ਸ਼੍ਰੀਮਾਨ HANS RAJ JOSAN, ਸਾਬਕਾ ਮੰਤਰੀ, ਤੇ ਜੋ ਕਿ 28 ਜੁਲਾਈ ਨੂੰ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਿਹਾ, ਤੇ ਬਾਕੀ ਜੋਸਨ ਸਾਹਿਬ ਆਪਾਂ ਨੂੰ ਇਸ ਪ੍ਰੋਗਰਾਮ ਬਾਰੇ ਵੀ ਦੱਸਣਗੇ ਔਰ ਸਾਰਿਆਂ ਨੂੰ ਇਨਵਾਈਟ ਕਰਨਗੇ।
ਮੈਂ ਸਭ ਤੋਂ ਪਹਿਲਾਂ ਦੀਵਾਨ ਖੇੜੇ ਪਿੰਡ ਵਾਲਿਆਂ ਨੂੰ ਔਰ ਵਿਸ਼ੇਸ਼ ਤੌਰ ਤੇ ਡਾਕਟਰ ਸੰਜੀਵ ਹੋਰਾਂ ਨੂੰ ਮੁਬਾਰਕਬਾਦ ਦੇਣੀ ਚਾਹਨਾ, ਕਿਉਂਕਿ ਜਿਨ੍ਹਾਂ ਲੋਕਾਂ ਨੇ ਸਾਨੂੰ ਦੇਸ਼ ਆਜ਼ਾਦ ਕਰਾ ਕੇ ਦਿੱਤਾ ਔਰ ਇਸ ਆਜ਼ਾਦੀ ਦੀ ਅਸੀਂ ਆਨੰਦ ਮਾਣ ਰਹੇ ਹਾਂ, ਉਹਨਾਂ ਨੂੰ ਯਾਦ ਕਰਨ ਦੇ ਵਾਸਤੇ ਔਰ ਉਹਨਾਂ ਦੇ ਸ਼ਹੀਦੀ ਦਿਨ ਮਨਾਉਣ ਦੇ ਵਾਸਤੇ ਜੋ ਦੀਵਾਨ ਖੇੜੇ ਦੇ ਵਿੱਚ ਇਹਨਾਂ ਪ੍ਰੋਗਰਾਮ ਬਣਾਇਆ, ਤੇ ਉਹਦੇ ਮੈਂ ਖਾਸ ਤੌਰ ਤੇ ਜੋ ਫਾਜ਼ਿਲਕਾ ਆਪਣਾ ਸਾਰਾ ਜ਼ਿਲ੍ਹਾ ਤੇ ਸਪੈਸ਼ਲ ਜਲਾਲਾਬਾਦ ਦੇ ਲੋਕਾਂ ਨੂੰ ਬੇਨਤੀ ਕਰਨਾ ਕਿ ਵੱਧ ਤੋਂ ਵੱਧ ਆਪਾਂ ਉੱਥੇ ਪਹੁੰਚਣਾ ਹੈ, ਤਾਂ ਜੋ ਕਿ ਅਸੀਂ ਆਪਣੇ ਸ਼੍ਰੋਮਣੀ ਸ਼ਹੀਦ ਨੂੰ ਯਾਦ ਵੀ ਕਰ ਸਕੀਏ ਔਰ ਬੜੇ ਅੱਛੇ ਮੇਲੇ ਦੇ ਰੂਪ ਦੇ ਵਿੱਚ ਮਨਾ ਸਕੀਏ ਤੇ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਨੇ ਉਹਨਾਂ ਦੇ ਵਾਸਤੇ ਇੱਕ ਇਨਸਪਾਇਰੇਸ਼ਨ ਵੀ ਪੈਦਾ ਕਰ ਸਕੀਏ।
ਧੰਨਵਾਦ ਜੀ। ਸ਼ਹੀਦ।